ਤੇ ਇਹ ਕਿਹੜੀ ਆ ਜੀ?
ਇਹ ਬਹੁਤ ਮਹਿੰਗੀ ਗੱਡੀ ਭਾਜੀ। ਇਹ PJ 40 ਆ ਭਾਜੀ। ਇਹ ਲਾਹੌਰ 'ਚ ਕਿਸੇ ਕੋਲ ਈ ਹੈਗੀ ਗੱਡੀ, ਇਹ ਸਾਡੇ ਕੋਲ ਈ ਆ। ਭਾਈ ਸਿੱਧੂ ਮੂਸੇ ਵਾਲੇ ਕੋਲ ਵੀ ਇਹੀ ਗੱਡੀ ਸੀ।
ਨਹੀਂ, ਬਹੁਤ ਪਿਆਰੀ ਗੱਡੀ ਆ। ਸਾਡਾ ਰਿਸ਼ਤੇਦਾਰ ਆ ਇੱਕ ਭਾਜੀ, ਦੁਬਈ ਗਿਆ ਸੀ।
ਤੇ ਆਇਆ ਨਹੀਂ ਮੁੜ ਕੇ?
ਹੈਲੋ, ਉਹ ਕਹਿੰਦਾ ਵੀ ਏਦਾਂ ਦੀਆਂ ਗੱਡੀਆਂ ਉੱਥੇ ਦੇਖੀਆਂ ਉਹਨੇ ਨਾ।
ਦੇਖੀਆਂ?
ਆਸਟ੍ਰੇਲੀਆ ਵੀ ਹੈ ਵਾ, ਦੇਖਣੀਆਂ ਈ ਆ ਮਾੜੇ ਬੰਦੇ ਨੇ ਕਿਹੜਾ।
ਸਿਰਫ ਦੇਖੀਆਂ ਈ ਆ? ਤੇ ਭਾਜੀ ਤੁਸੀਂ ਇਹ ਦੱਸੋ ਕਿ ਉੱਥੇ ਜਾਣਾ, ਇੱਥੋਂ ਹਰਬੰਸਪੁਰੇ ਚੁੱਕਣਾ, ਕਿੰਨੇ ਵਜੇ ਸ਼ਾਮ ਨੂੰ ਵਾਪਸੀ ਤੁਹਾਡੀ?
ਪਿੰਡ ਥਾਂ ਵਾ, ਦੇਰ ਵੀ ਹੋ ਸਕਦੀ ਆ, ਵੈਸੇ ਤੇ ਦਿਨ ਦਾ ਵਲੀਮਾ।
ਦੇਰ ਕਾਹਦੀ? ਤੁਸੀਂ ਵਲੀਮੇ ਤੇ ਚੱਲੇ, ਜੂਆ ਖੇਡਣਾ ਉੱਥੇ, ਦੇਰ ਕਾਹਦੀ ਹੋ ਚੱਲੀ?
ਕਿੰਨੇ ਪੈਸੇ ਆ ਇਹਦੇ, ਦੱਸੋ?
ਇਹ ਭਾਜੀ ਅਸੀਂ ਵੈਸੇ 45,000 ਤੋਂ ਘੱਟ ਨਹੀਂ ਦਿੰਦੇ, ਤੇ ਤੁਸੀਂ ਟੋਟਲ 40,000 ਰੁਪਇਆ ਦੇ ਦੇਣਾ। ਟੂ ਗਰੀਬ ਕੀ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਿਕਸ਼ਾ ਚਲਾਉਣਾ।
ਉਹੋ ਹੀ ਗੁਰਬਤ ਹੀ ਆ ਫਿਰ। ਤੇ ਤੁਸੀਂ ਇਹ ਨਾ ਕਰਾਓ ਗੱਡੀ, ਮੈਂ ਤੁਹਾਡੀ ਓਨਰ ਨਾਲ ਗੱਲ ਕਰਾਨਾ ਜੀ, ਗੌਹਰ ਅਲੀ ਖਾਨ।
ਨਹੀਂ, ਮੁਲਾਜ਼ਮ ਆ ਤੇ ਉਦੋਂ ਦਾ ਐਵੇਂ ਕਿਉਂ ਭੌਂਕਣ ਡਿਆ ਵਾਂ ਵੀ ਤੂੰ ਉਦੋਂ ਦਾ ਮੈਨੂੰ ਲੈ ਜਾ ਉਹਨਾਂ ਦੇ ਕੋਲ।